ਅੱਜ 45,000 ਰੁਪਏ। ਲਾਟਰੀ ਪਾਉਂਦੇ ਨੂੰ ਬਹੁਤ ਟਾਈਮ ਹੋ ਗਿਆ। ਪਹਿਲਾਂ ਵੀ ਇੱਕ ਵਾਰੀ ਨਿਕਲੀ ਸੀ 45,000। 5-10 ਹਜ਼ਾਰ ਰੁਪਏ ਦੇ ਕੀ ਇਨਾਮ ਆਏ, ਜੋ ਪਰਮਾਤਮਾ ਦੀ ਦੇਣ ਹੈਗੀ ਹੈ, ਪਰਮਾਤਮਾ ਨੇ ਦੇਣੇ ਹੈ। ਆਪਣੀ ਕੋਈ ਇਹ ਤਾਂ ਹੈ ਨਹੀਂ ਕੋਈ ਧੱਕਾ ਹੈ। ਲਾਟਰੀ ਪਾਈ ਜਾਂਦੇ ਜੀ, ਜਦੋਂ ਕੋਈ ਵਾਹਿਗੁਰੂ ਕਿਰਪਾ ਕਰੇਗਾ। ਉਮੀਦ ਤਰੱਕੀ ਹੈ ਜੀ। ਦੇਖੋ ਜੀ, ਜਿਵੇਂ 2 ਕਰੋੜ ਦਾ ਜਾਂ 2.5 ਕਰੋੜ ਦਾ ਇਨਾਮ ਆਉਂਦਾ, ਕੋਈ ਨਿਕਲੇ, ਕੋਈ ਅਸੀਂ ਵੀ ਪੁੰਨਦਾਨ ਕਰੀਏ, ਕਿਸੇ ਨੂੰ ਦਈਏ ਤੇ ਸਾਡਾ ਕੋਈ ਨਾਮ।
ਸਰ, 24 ਘੰਟਿਆਂ 'ਚ ਇੱਕ ਵਾਰ ਫਿਰ ਦੂਜੀ ਵਾਰ ਆ ਗਏ ਜੀ ਬੂਟਾ ਰਾਮ ਜੀ ਨੂੰ। ਇਹਨਾਂ ਨੂੰ, ਬੂਟਾ ਰਾਮ ਜੀ ਨੂੰ ਦੂਜੀ ਵਾਰੀ ਫਿਰ ਨਿਕਲਿਆ ਜੀ 45,000 ਰੁਪਇਆ, ਯਾਨੀ ਕਿ 24 ਘੰਟਿਆਂ 'ਚ। ਕੱਲ ਰਾਤ ਵੀ 8 ਵਜੇ, ਅੱਜ ਹਲੇ 8 ਹੁਣੇ ਵਜੇ ਜੀ, ਉਹ ਘੜੀ ਦੇ ਟਾਈਮ ਦੇਖੋ, 8 ਵੱਜ ਕੇ 25 ਮਿੰਟ ਤੇ ਫਿਰ ਇੱਕ ਮਾਲਕ ਬਣ ਗਏ ਹੈ 45,000 ਦੇ। ਗਣਪਤੀ ਮਹਾਰਾਜ ਨੇ ਇਹਨਾਂ ਤੇ ਬਹੁਤ ਵੱਡੀ ਕਿਰਪਾ ਕੀਤੀ ਹੈ ਜੀ, ਬਹੁਤ ਹੀ ਜ਼ਿਆਦਾ ਕਿਰਪਾ ਕੀਤੀ ਹੈ ਜੀ। 6 ਵਾਰੀ ਬਣ ਗਏ ਜੀ ਵਿਜੇਤਾ ਸਾਡੀ ਦੁਕਾਨ ਤੋਂ, ਇੱਕ ਦੋ ਨਹੀਂ ਜੀ, 6 ਵਾਰੀ। ਇਹਨਾਂ ਨੂੰ ਤਾਂ ਇਦਾਂ ਹੀ ਹੈ ਜੀ ਜਿਵੇਂ ਉਹ ਇਹਨਾਂ ਦਾ ਨਾਮ ਹੀ ਬੂਟਾ ਸਿੰਘ ਹੈ। ਬੂਟਾ ਰਾਮ ਦਾ ਮਤਲਬ ਇਹਨਾਂ ਘਰੇ ਨੋਟਾਂ ਦਾ ਬੂਟਾ ਪਰਮਾਤਮਾ ਨੇ ਲਾਤਾ ਹੈ ਤੇ ਉਹਦੇ ਤੇ ਜਿਹੜੇ ਹੁਣ ਜਿਹੜੇ ਅਗਲੇ ਫਲ ਲੱਗਣੇ ਆ, ਉਹ ਕਰੋੜਾਂ ਦੇ ਲੱਗਣੇ ਆ, ਯਾਨੀ ਕਿ ਬਹੁਤ ਵੱਡੇ ਵੱਡੇ ਨੋਟ ਵੀ ਇਹਨਾਂ ਨੂੰ, ਇਹਨਾਂ ਦੇ ਘਰੇ ਬੂਟੇ ਤੇ ਲੱਗਣੇ ਆ ਜੀ। ਬੜੀ ਖੁਸ਼ੀ ਦੀ ਗੱਲ ਹੈ ਜੀ। ਇਹ ਜਿਹਾ ਕੋਈ ਵੀ ਕਰਮਾਂ ਵਾਲਾ ਮੇਰੇ ਖਿਆਲ ਸ਼ਾਇਦ ਹੀ ਇਹ ਜਿਹਾ ਹੋਏਗਾ ਕਿ ਜਿਹੜਾ 24 ਘੰਟਿਆਂ 'ਚ ਇੱਕੋ ਬੰਦਾ ਦੋ ਵਾਰੀ ਸਰ ਵਿਜੇਤਾ ਬਣ ਜੇ, ਤਾਂ ਉਹਦੇ ਵਿੱਚ ਆਹ ਇੱਕ ਉਦਾਹਰਨ ਬਣੀ ਹੈ ਜੀ। ਇਹ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਉਹਨਾਂ ਨੇ। ਆਮ ਲੋਕ ਕਹਿੰਦੇ ਆ ਜੀ ਜ਼ਿੰਦਗੀ 'ਚ ਇੱਕ ਵਾਰੀ ਲਾਟਰੀ ਨਹੀਂ ਨਿਕਲਦੀ ਗੀ ਹੈ, ਆ 6 ਵਾਰੀ ਹਲੇ ਬੈਠੇ ਆ ਜੀ ਤੁਹਾਡੇ ਸਾਹਮਣੇ। ਆ ਹਲੇ ਪਿਛਲੀ ਬਾਈਟ ਹਲੇ ਦੇ ਕੇ ਹਟੇ ਆ ਜੀ ਤੇ ਅਗਲੀ ਫਿਰ ਤਿਆਰ ਹੋ ਗਈ ਹੈ। ਤੇ ਪ੍ਰਮਾਤਮਾ ਅੱਗੇ ਆਸ ਕਰਦੇ ਆ ਫਿਰ ਅਗਲੇ 24 ਘੰਟਿਆਂ ਵਿੱਚ ਇਹ ਹੈਟ੍ਰਿਕ ਮਾਰਨ। ਇਹ ਸਾਡੀ ਦੁਆ ਹੈ ਜੀ ਪ੍ਰਮਾਤਮਾ ਅੱਗੇ ਵੀ ਇਹਨਾਂ ਕੋਲ ਹੈਟ੍ਰਿਕ ਲੱਗੇ ਜੀ।
ਅੱਜ 45,000 ਰੁਪਏ। ਲਾਟਰੀ ਪਾਉਂਦੇ ਨੂੰ ਬਹੁਤ ਟਾਈਮ ਹੋ ਗਿਆ। ਪਹਿਲਾਂ ਵੀ ਇੱਕ ਵਾਰੀ ਨਿਕਲੀ ਸੀ 45,000। 5-10 ਹਜ਼ਾਰ ਰੁਪਏ ਦੇ ਕੀ ਇਨਾਮ ਆਏ, ਜੋ ਪਰਮਾਤਮਾ ਦੀ ਦੇਣ ਹੈਗੀ ਹੈ, ਪਰਮਾਤਮਾ ਨੇ ਦੇਣੇ ਹੈ। ਆਪਣੀ ਕੋਈ ਇਹ ਤਾਂ ਹੈ ਨਹੀਂ ਕੋਈ ਧੱਕਾ ਹੈ। ਲਾਟਰੀ ਪਾਈ ਜਾਂਦੇ ਜੀ, ਜਦੋਂ ਕੋਈ ਵਾਹਿਗੁਰੂ ਕਿਰਪਾ ਕਰੇਗਾ। ਉਮੀਦ ਤਰੱਕੀ ਹੈ ਜੀ। ਦੇਖੋ ਜੀ, ਜਿਵੇਂ 2 ਕਰੋੜ ਦਾ ਜਾਂ 2.5 ਕਰੋੜ ਦਾ ਇਨਾਮ ਆਉਂਦਾ, ਕੋਈ ਨਿਕਲੇ, ਕੋਈ ਅਸੀਂ ਵੀ ਪੁੰਨਦਾਨ ਕਰੀਏ, ਕਿਸੇ ਨੂੰ ਦਈਏ ਤੇ ਸਾਡਾ ਕੋਈ ਨਾਮ।
ਸਰ, 24 ਘੰਟਿਆਂ 'ਚ ਇੱਕ ਵਾਰ ਫਿਰ ਦੂਜੀ ਵਾਰ ਆ ਗਏ ਜੀ ਬੂਟਾ ਰਾਮ ਜੀ ਨੂੰ। ਇਹਨਾਂ ਨੂੰ, ਬੂਟਾ ਰਾਮ ਜੀ ਨੂੰ ਦੂਜੀ ਵਾਰੀ ਫਿਰ ਨਿਕਲਿਆ ਜੀ 45,000 ਰੁਪਇਆ, ਯਾਨੀ ਕਿ 24 ਘੰਟਿਆਂ 'ਚ। ਕੱਲ ਰਾਤ ਵੀ 8 ਵਜੇ, ਅੱਜ ਹਲੇ 8 ਹੁਣੇ ਵਜੇ ਜੀ, ਉਹ ਘੜੀ ਤੇ ਟਾਈਮ ਦੇਖੋ, 8 ਵੱਜ ਕੇ 25 ਮਿੰਟ ਤੇ ਫਿਰ ਇੱਕ ਮਾਲਕ ਬਣ ਗਏ ਹੈ 45,000 ਦੇ। ਗਣਪਤੀ ਮਹਾਰਾਜ ਨੇ ਇਹਨਾਂ ਤੇ ਬਹੁਤ ਵੱਡੀ ਕਿਰਪਾ ਕੀਤੀ ਹੈ ਜੀ, ਬਹੁਤ ਹੀ ਜ਼ਿਆਦਾ ਕਿਰਪਾ ਕੀਤੀ ਹੈ ਜੀ। 6 ਵਾਰੀ ਬਣ ਗਏ ਜੀ ਵਿਜੇਤਾ ਸਾਡੀ ਦੁਕਾਨ ਤੋਂ, ਇੱਕ ਦੋ ਨਹੀਂ ਜੀ, 6 ਵਾਰੀ। ਇਹਨਾਂ ਨੂੰ ਤਾਂ ਇਦਾਂ ਹੀ ਹੈ ਜੀ ਜਿਵੇਂ ਉਹ ਇਹਨਾਂ ਦਾ ਨਾਮ ਹੀ ਬੂਟਾ ਸਿੰਘ ਹੈ। ਬੂਟਾ ਰਾਮ ਦਾ ਮਤਲਬ ਇਹਨਾਂ ਘਰੇ ਨੋਟਾਂ ਦਾ ਬੂਟਾ ਪਰਮਾਤਮਾ ਨੇ ਲਾਤਾ ਹੈ ਤੇ ਉਹਦੇ ਤੇ ਜਿਹੜੇ ਹੁਣ ਜਿਹੜੇ ਅਗਲੇ ਫਲ ਲੱਗਣੇ ਆ, ਉਹ ਕਰੋੜਾਂ ਦੇ ਲੱਗਣੇ ਆ, ਯਾਨੀ ਕਿ ਬਹੁਤ ਵੱਡੇ ਵੱਡੇ ਨੋਟ ਵੀ ਇਹਨਾਂ ਨੂੰ, ਇਹਨਾਂ ਦੇ ਘਰੇ ਬੂਟੇ ਤੇ ਲੱਗਣੇ ਆ ਜੀ। ਬੜੀ ਖੁਸ਼ੀ ਦੀ ਗੱਲ ਹੈ ਜੀ। ਇਹ ਜਿਹਾ ਕੋਈ ਵੀ ਕਰਮਾਂ ਵਾਲਾ ਮੇਰੇ ਖਿਆਲ ਸ਼ਾਇਦ ਹੀ ਇਹ ਜਿਹਾ ਹੋਏਗਾ ਕਿ ਜਿਹੜਾ 24 ਘੰਟਿਆਂ 'ਚ ਇੱਕੋ ਬੰਦਾ ਦੋ ਵਾਰੀ ਸਰ ਵਿਜੇਤਾ ਬਣ ਜੇ, ਤਾਂ ਉਹਦੇ ਵਿੱਚ ਆਹ ਇੱਕ ਉਦਾਹਰਨ ਬਣੀ ਹੈ ਜੀ। ਇਹ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਉਹਨਾਂ ਨੇ। ਆਮ ਲੋਕ ਕਹਿੰਦੇ ਆ ਜੀ ਜ਼ਿੰਦਗੀ 'ਚ ਇੱਕ ਵਾਰੀ ਲਾਟਰੀ ਨਹੀਂ ਨਿਕਲਦੀ ਗੀ ਹੈ, ਆ 6 ਵਾਰੀ ਹਲੇ ਬੈਠੇ ਆ ਜੀ ਤੁਹਾਡੇ ਸਾਹਮਣੇ। ਆ ਹਲੇ ਪਿਛਲੀ ਬਾਈਟ ਹਲੇ ਦੇ ਕੇ ਹਟੇ ਆ ਜੀ ਤੇ ਅਗਲੀ ਫਿਰ ਤਿਆਰ ਹੋ ਗਈ ਹੈ। ਤੇ ਪ੍ਰਮਾਤਮਾ ਅੱਗੇ ਆਸ ਕਰਦੇ ਆ ਫਿਰ ਅਗਲੇ 24 ਘੰਟਿਆਂ ਵਿੱਚ ਇਹ ਹੈਟ੍ਰਿਕ ਮਾਰਨ। ਇਹ ਸਾਡੀ ਦੁਆ ਹੈ ਜੀ ਪ੍ਰਮਾਤਮਾ ਅੱਗੇ ਵੀ ਇਹਨਾਂ ਕੋਲ ਹੈਟ੍ਰਿਕ ਲੱਗੇ ਜੀ।